ਮੇਰਾ ਨਾਮ ਤਾਂ ਹੈ ਮੇਰਾ ਨਾਮ ਹਰਜਿੰਦਰ ਸਿੰਘ ਜੀ ਕਿਦਾਂ ਹੋਇਆ ਕਿਸ ਤਰ੍ਹਾਂ ਹੋਇਆ ਇਹ ਅੱਜ ਸਵੇਰੇ 11:00 ਵਜੇ ਉਹ ਟਰਾਂਸਪਰਟ ਦੇ ਨਾਲ ਹੀ ਓਵਰਟੇਕ ਕਰਦੇ ਆ ਗੱਡੀਆਂ ਨੂੰ ਨਾ ਇਹ ਗੱਡੀ ਇੱਧਰ ਹੋਏ ਤੇ ਟਿਪਰਾਂ ਨੂੰ ਪਾਸ ਕਰਦੇ ਆ ਇਹ ਟਰਾਂਸਪਰਟ ਨਾਲ ਟੱਚ ਹੋ ਗਿਆ ਟਰਾਂਸਪਰਟ ਦੇ ਟੱਚ ਨਾਲ ਹੋਣ ਵਾਲੀ ਉਪਰ ਅਗ ਲੱਗ ਗਈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿੰਨੇ ਕੰਮ ਸੇ ਖੰਮ 100 200 ਟਿਪਰ ਤੇ 100 100 ਟਰੈਲੇ ਜਿਹੜੇ ਆ ਲੱਦ ਕੇ ਜਾਂਦੇ ਓਵਰਟੇਕ ਕਰਦੇ ਆ ਇੱਕ ਦੂਜੇ ਨੂੰ ਤੇ ਇੱਥੇ ਬਹੁਤ ਨੇ ਨੁਕਸਾਨ ਹੋਇਆ ਸਵੇਰੇ ਇੱਥੇ ਬੱਚੇ ਦਾ ਐਕਸੀਡੈਂਟ ਹੋ ਗਿਆ ਉਹਦੀ ਡੈਥ ਹੋ ਗਈ ਮੌਕੇ ਦੀ ਤੇ ਪ੍ਰਸ਼ਾਸਨ ਮੰਗ ਕਰਦੇ ਆ ਜਿਆਦਾ ਇਹ ਰਾਤ ਨੂੰ ਟਪਣ ਜਾਂ ਦਾ ਸਿਸਟਮ ਨਾਲ ਟਪਣ ਦੇ ਜਾਂ ਟੇਪਾ ਟਪਣ ਜਾਏ ਗੱਡੀਆਂ ਟਪਣ। ਵਜ੍ਹਾ ਕਿ ਕਰ ਹੋਇਆ ਇਹ ਰਸਤਾ। ਇਹ ਭਾਈ ਹੱਸਦਾ ਉਹ ਟਰਾਂਸਫਰਾਂ ਦੇ ਲਾਗੇ ਸੋਰਟ ਸਰਕਟ ਨਾਲ ਹੋਇਆ ਜੀ। ਸਾਡੇ ਰੋਲਾ ਪਾਉਂਦੇ ਆ ਪਾਉਂਦੇ ਆ ਟਰਾਲੀ ਇੱਥੇ ਤੱਕ ਆਈ ਤੇ ਫਾਇਰ ਹੋ ਗਿਆ ਜੀ। ਤੇ ਫਾਇਰ ਬ੍ਰਿਗੇਡ ਨੂੰ ਅਸੀਂ ਫੋਨ ਕੀਤਾ ਤੇ ਉਹ ਅੱਧੇ ਘੰਟੇ ਬਾਅਦ ਪਹੁੰਚੀ ਹੈ ਜੀ ਇੱਥੇ। ਦੂਸਰੀ ਵਾਰ ਤਾਂ ਹੋ ਗਿਆ ਕੁਝ ਸਮੇਂ। ਹਾਂਜੀ ਉਹ ਇੱਕ ਸਾਡੇ ਪਿੰਡ ਦਾ ਨੌਜਵਾਨ ਜੀ ਜਿਹੜਾ ਪਬਲਿਕ ਵਾਰਾ ਜੀ ਉਹ ਐਕਸੀਡੈਂਟ ਦੇ ਮਾਰਿਆ ਗਿਆ ਜੀ। ਕੀ ਹਾਜੀ ਲੱ ਕੋਈ ਲੱਗੇ ਹੋਏ ਆਜੇ ਆਜੇ ਟਾਈਮ ਲੱਗੂਗਾ ਕਿ ਟ੍ਰੈਕਟਰ ਚੈਲੰਜ ਸੀਗਾ ਤੇ ਟ੍ਰੈਕਟਰ ਉਹ ਮੋਕਾ ਦੇਖੀ ਜੀ ਬਿਠਾ ਲਿਆ ਸੋ ਹਾਂਜੀ ਠੀਕ ਸਿੰਘ ਜੀ ਕਿਹੋ ਜਿਹਾ ਹੋਇਆ ਹਾਦਸਾ ਜੀ ਇਹ ਸਰ ਓਵਰਲੋਡ ਦੇ ਕਾਰਨ ਹੋਇਆ ਟਰਾਲੀ ਓਵਰਲੋਡ ਸੀ ਤੇ ਇਹ ਆਪਣੇ ਨਾਲ ਪਿੰਡ ਦਾ ਜੋ ਮੇਨ ਟਰਾਂਸਫਾਰਮਰ ਹੈ ਰੋਡ ਦੇ ਕੰਡੇ ਉਹਦੇ ਨਾਲ ਜਰਾ ਟੱਚ ਹੋਇਆ ਟੱਚ ਹੋਣ ਦੇ ਨਾਲ ਹੀ ਇਹ ਚ ਸਰਕਟ ਹੋ ਗਿਆ ਤੇ ਨਾਲ ਹੀ ਇਹਨੂੰ ਆਗ ਪੈ ਗਈ ਭਾਰਵਗੜ ਨੂੰ ਸਾਡੇ ਮੈਂ ਕਿਹਾ ਬੱਡੇ ਵੀਰ ਜੀ ਹੁਣਾ ਉਹਨਾਂ ਨੂੰ ਫੋਨ ਕੀਤਾ ওভারਲੋਡ ਦੇ ਕਾਰਨ ਸਾਈਡ ਨੂੰ ਸੀਏ ਜੋ ਟਰਾਂਸਫਾਰਮਰ ਨਾਲ ਟੱਚ ਹੋ ਗਈ ਨਹੀਂ ਲੱਗਦਾ ਕੀ ਮਤ ਕਰਦੇ ਹੋ ਸਾਨੂੰ ਦਾ ਇਹ ਮੰਗ ਹੈ ਕਿ ਇਹਦੀ ਓਵਰਲੋਡਿੰਗ ਨੂੰ ਘਟਾਇਆ ਜਾਵੇ ਔਰ ਇਹਦੇ ਆਪਣੇ ਰੋਡ ਨੂੰ ਅਗਰ ਲੈ ਕੇ ਜਾਣਾ ਹੈ ਤਾਂ ਰਾਤ ਨੂੰ ਇਹ ਕੰਮ ਕੀਤਾ ਜਾਵੇ